ਸਤਿ ਸ਼੍ਰੀ ਅਕਾਲ ਜੀ, ਮੈਂ mandeep kundi Takhtupura. ਦੋਸਤੋ, ਅੱਜ ਇੱਕ ਫੇਰ ਅਜਿਹਾ ਵਿਸ਼ਾ ਲੈ ਕੇ ਤੁਹਾਡੇ ਸਨਮੁਖ ਹਾਂ ਕਿ ਪਿਛਲੇ ਦਿਨੀ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਆਪਦੇ ਭਲੇਚੇ ਦੇ ਵਿੱਚ ਲੈ ਕੇ, ਠੀਕ ਆ, ਆਪਦੇ ਵਿਸ਼ਵਾਸ ਦੇ ਵਿੱਚ ਲੈ ਕੇ ਕਿਸਾਨ ਜਥੇਬੰਦੀਆਂ ਦੇ ਨਾਲ ਜੋ ਕੀਤਾ, ਅੱਜ ਉਸ ਵਿਸ਼ੇ ਤੇ ਗੱਲ ਕਰਾਂਗੇ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਨਾਲ ਕੋਈ ਧੋਖਾ ਤਾਂ ਨਹੀਂ ਕਰ ਗਿਆ, ਜਾਂ ਆਉਣ ਵਾਲੇ ਸਮੇਂ ਵਿੱਚ ਕੀ ਬਣੇਗਾ ਕਿਸਾਨ ਜਥੇਬੰਦੀਆਂ ਦਾ। ਸਭ ਤੋਂ ਪਹਿਲੀ ਗੱਲ ਜੇ ਆਪਾਂ ਗੱਲ ਕਰੀਏ ਤਾਂ ਕਿਸੇ ਦਾਨਸ਼ਵਰ ਸਿਆਣੇ ਨੇ ਕਿਹਾ ਕਿ ਸ਼ਾਹ ਮੁਹੰਮਦਾ ਇੱਕ ਸਰਕਾਰ ਵਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਜਾਂ ਕਿਸੇ ਸ਼ਾਇਰ ਨੇ ਲਿਖਿਆ ਕਿ ਮੁਝਕੋ ਰੋਣੇ ਕਾ ਸਲੀਕਾ ਨਹੀਂ ਹੈ, ਸ਼ਾਇਦ ਲੋਕ ਹੱਸਦੇ ਹੈਂ ਦੇਖ ਕਰ ਮੁਝੇ ਆਨੇ ਜਾਣੇ ਵਾਲੇ। ਇਹ ਦੋ ਗੱਲਾਂ ਬਹੁਤ ਵੱਡੀ ਪੱਧਰ 'ਤੇ ਜਿਹੜੀਆਂ ਉੱਭਰ ਕੇ ਸਾਹਮਣੇ ਆਉਂਦੀਆਂ ਵੀ ਜਾਂ ਤਾਂ ਜਿਹੜੀ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਨੇ ਲੜਾਈ ਵਿੱਢੀ ਸੀ, ਜਿਸ ਦਾਰੋਮਦਾਰ ਦੇ ਮੂਹਰੇ ਹੋ ਕੇ, ਜਿਸ ਇਕੱਠ ਨੂੰ ਮੂਹਰੇ ਹੋ ਕੇ ਉਹਨਾਂ ਨੇ ਸੋਚਿਆ ਸੀ ਕਿ ਅਸੀਂ ਅਗਵਾਈ ਕਰਾਂਗੇ, ਜਾਂ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਢਿੱਲ ਰਹਿ ਗਈ, ਤੇ ਜਾਂ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਸ਼ਾਹ ਮੁਹੰਮਦਾ ਇੱਕ ਸਰਕਾਰ ਵਜੋਂ ਜਾਂ ਇੱਕ ਚੰਗੀ ਸਰਕਾਰ ਦੇ ਵਜੋਂ ਜਿਹੜਾ ਇਹ ਸਾਰਾ ਕੁਛ ਆਪਾਂ ਇਹ ਕਹਿ ਦਿੰਦੇ ਹਾਂ ਵੀ ਸਿਰੇ ਲੱਗਣ ਤੋਂ ਪਹਿਲਾਂ ਹੀ ਅਧਵਾਟੇ ਦੇ ਵਿੱਚ ਛੁੱਟ ਗਿਆ। ਕਿਉਂਕਿ ਇਸ ਗੱਲ ਦੇ ਵਿੱਚ ਨਿਰਸੰਦੇਹ ਕੋਈ ਸ਼ੱਕ ਨਹੀਂ ਕਿ ਜਦੋਂ ਤੋਂ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਸੀ, ਮੈਨੂੰ ਇਹ ਲੱਗਦਾ ਕਿ ਤੁਹਾਡੇ ਆਪਣੇ ਨਿੱਜੀ ਵਿਚਾਰ ਹੋ ਸਕਦੇ ਆ ਕਿ ਕਿਵੇਂ ਨਾ ਕਿਵੇਂ ਉਹ ਇਸ ਐਜੀਟੇਸ਼ਨ ਤੋਂ ਖਹਿੜਾ ਛੁਡਾਉਣ ਦੇ ਚੱਕਰ ਦੇ ਵਿੱਚ ਲੱਗਦੇ ਸੀ ਅੰਦਰ ਖਾਤੇ, ਕਿਉਂਕਿ ਅੱਗੇ ਕੋਈ ਰਸਤਾ ਦੀਂਹਦਾ ਨਹੀਂ ਸੀ, ਪਿੱਛੇ ਮੁੜ ਨਹੀਂ ਸੀ ਸਕਦੇ। ਅਤੇ ਉਹਨਾਂ ਦੇ ਨਾਲ ਹੀ ਸਰਵਣ ਸਿੰਘ ਪੰਧੇਰ ਆ ਜਿਹੜੇ ਰਹਿੰਦੀ ਖੂੰਹਦੀ ਕਸਰ ਆਪੋ ਆਪਣੇ ਬਿਆਨ ਹਰ ਰੋਜ਼ ਮੀਡੀਆ ਦੇ ਸਾਹਮਣੇ ਪੇਸ਼ ਹੋ ਕੇ ਮਤਲਬ ਬਾਦਲੀ ਗੱਲਾਂ ਦੀ ਥਾਂ 'ਤੇ ਜਿਹੜੀਆਂ ਆਪਾਂ ਕਹਿ ਦਿੰਦੇ ਹਾਂ ਮਿਆਰ ਤੋਂ ਸੱਖਣੀਆਂ ਗੱਲਾਂ ਕਰਨੀਆਂ, ਉਹ ਦਰਸਾਉਂਦੀਆਂ ਸੀ ਕਿ ਹੁਣ ਜਿਹੜਾ ਰਸਤਾ ਹੈ ਜਾਂ ਮੰਜ਼ਿਲ ਇਹਨਾਂ ਨੂੰ ਸਾਫ਼ ਦਿਖਾਈ ਨਹੀਂ ਦਿੰਦੀ। ਅਤੇ ਬਲਦੀ 'ਤੇ ਤੇਲ ਜੇ ਆਪਾਂ ਕਹਿ ਦਿੰਦੇ ਹਾਂ ਬਲਦੀ 'ਤੇ ਘਿਓ ਉਸ ਵੇਲੇ ਪੈ ਗਿਆ ਜਦੋਂ ਸਮੁੱਚੇ ਐਸਕੇਐਮ ਨੇ ਇਹਨਾਂ ਦਾ ਸਾਥ ਦੇਣ ਤੋਂ ਨਾਂਹ ਕਰ ਦਿੱਤੀ, ਕਿਉਂਕਿ ਅੰਦਰ ਖਾਤੇ ਕਿਤੇ ਨਾ ਕਿਤੇ ਸਪਸ਼ਟ ਰੂਪ ਦੇ ਵਿੱਚ ਜੇ ਆਪਾਂ ਕਹੀਏ ਤਾਂ ਕਿਸੇ ਨੇ ਇਹ ਵੀ ਕਿਹਾ ਕਿ ਮੇਰੀ ਬਰਬਾਦੀ ਮੇਂ ਉਸਕਾ ਜ਼ਿਕਰ ਤੋ ਜ਼ਰੂਰ ਹੋਗਾ। ਜੇ ਆਪਾਂ ਕਹਿ ਦਈਏ ਕਿ ਅੱਜ ਇਹ ਜਿਹੜੇ ਕਿਸਾਨ ਖਨੌਰੀ ਬਾਰਡਰ 'ਤੇ ਬੈਠੇ ਸ਼ੰਭੂ 'ਤੇ ਉਹ ਪਿੱਛੇ ਹਟੇ ਆ, ਤਾਂ ਉਹਦੇ ਵਿੱਚ ਤਿੰਨ ਚਾਰ ਗੱਲਾਂ ਜਿਹੜੀਆਂ ਉੱਭਰ ਕੇ ਸਾਹਮਣੇ ਆਈਆਂ। ਪਹਿਲੀਆਂ ਦੋ ਤੁਹਾਨੂੰ ਦੱਸ ਹੀ ਦਿੱਤੀਆਂ, ਤੀਸਰੀ ਇਹ ਆ ਕਿ ਜਿਹੜਾ ਦੂਸਰਾ ਐਸਕੇਐਮ ਸੀ, ਵੱਡੇ ਲੀਡਰ ਸੀ ਭਾਰਤੀ ਕਿਸਾਨ ਯੂਨੀਅਨ ਦੇ, ਚਾਹੇ ਉਹ ਆਪਾਂ ਇਹ ਕਹਿ ਦਈਏ ਉਹਦੇ ਵਿੱਚ ਰਾਜੇਵਾਲ ਸੀਗਾ, ਚਾਹੇ ਉਹ 'ਚ ਆਪਾਂ ਇਹ ਕਹਿ ਦਈਏ ਜੋਗਿੰਦਰ ਸਿੰਘ ਉਗਰਾਹਾਂ ਸੀ, ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ, ਕਿਉਂਕਿ ਛੋਟੀਆਂ ਮੋਟੀਆਂ ਜਥੇਬੰਦੀਆਂ ਰਲਾ ਕੇ ਅੱਜ ਪੰਜਾਬ ਦੇ ਵਿੱਚ ਇੱਕ ਸੌ ਇੱਕ ਜਿਹੜੀ ਜਥੇਬੰਦੀ ਆ ਕਿਸਾਨ ਯੂਨੀਅਨ ਦੀ ਉਹ ਹੋਂਦ ਦੇ ਵਿੱਚ ਹੈਗੀ ਆ। ਅਤੇ ਇਸ ਗੱਲ ਨੂੰ ਕਹਿਣ ਵਿੱਚ ਵੀ ਕੋਈ ਅਤਕਥਨੀ ਨਹੀਂ ਕਿ ਉਹਨਾਂ ਇੱਕ ਸੌ ਇੱਕ ਜਥੇਬੰਦੀਆਂ ਦੇ ਵਿੱਚ ਕਿਸੇ ਦੇ ਕੋਲੇ ਦਸ ਕਾਰਕੁਨ ਆ, ਕਿਸੇ ਦੇ ਕੋਲੇ ਵੀਹ ਮੈਂਬਰ ਆ ਅਤੇ ਕਿਸੇ ਦੇ ਕੋਲੇ ਪੰਜਾਹ ਮੈਂਬਰ ਆ।
ਜਿੰਨੀ ਦੇਰ ਇਹ ਮੁੱਠੀ ਬੰਦ ਰਹੀ, ਉਨੀ ਦੇਰ ਇੱਕ ਅਜਿਹੀ ਸੈਂਟਰ ਦੀ ਸਰਕਾਰ ਜਿਹੜੀ ਦੁਨੀਆ ਦੇ ਵਿੱਚ ਹਿੰਦੂਤਵ ਵਜੋਂ ਜਾਂ ਆਪਾਂ ਕਹਿ ਦਈਏ ਆਰ ਐਸ ਐਸ ਵਜੋਂ ਜਾਣੀ ਜਾਂਦੀ ਸੀ, ਉਹਨੂੰ ਇਹਨਾਂ ਸਾਰਿਆਂ ਨੇ ਰਲ ਕੇ ਜਿਹੜਾ ਮੂਹਰੇ ਲਾ ਲਿਆ। ਕਿਉਂਕਿ ਸਿਆਣਿਆਂ ਨੇ ਕਿਹਾ ਕਿ ਜਿਹੜੀਆਂ ਪੰਜੇ ਉਂਗਲਾਂ ਜਦੋਂ ਇਕੱਠੀਆਂ ਹੋ ਜਾਂਦੀਆਂ, ਫਿਰ ਉਹ ਇੱਕ ਮੁੱਕਾ ਬਣ ਜਾਂਦੀਆਂ। ਅਤੇ ਤੁਸੀਂ ਇਹ ਦੇਖ ਲਓ ਵੀ ਇੱਕ ਲਫੇੜੇ ਅਤੇ ਮੁੱਕੇ ਦੇ ਵਿੱਚ ਕਿੰਨਾ ਕੁ ਫਰਕ ਹੁੰਦਾ ਹੈ। ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਕੀ ਵਿਚਾਰ ਆਪੋ ਆਪਣਾ ਹੈ, ਸੋਚ ਆਪੋ ਆਪਣੀ ਹੈ। ਜਿਸ ਇਨਸਾਨ ਨੂੰ ਲੱਗਿਆ ਕਿ ਕਿਤੇ ਨਾ ਕਿਤੇ ਸਾਡੇ ਸ਼ਬਦਾਂ ਦੇ ਵਿੱਚ ਕੋਈ ਊਣਤਾਈ ਹੈਗੀ, ਤਾਂ ਤੁਸੀਂ ਆਪੋ ਆਪਣੇ ਵਿਚਾਰ ਦੇ ਕੇ, ਆਪੋ ਆਪਣੇ ਸੁਝਾਅ ਦੇ ਕੇ, ਅਸੀਂ ਉਹਨਾਂ ਨੂੰ ਜ਼ਰੂਰ ਕੋਸ਼ਿਸ਼ ਕਰਾਂਗੇ ਪੜ੍ਹਨ ਦੀ ਜਾਂ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਪੜ੍ਹ ਕੇ ਤੁਹਾਨੂੰ ਰਿਪਲਾਈ ਕਰਨ ਦੀ। ਅਤੇ ਇਹ ਸਭ ਦਾ ਜਿਹੜਾ ਅਗਲਾ ਸਿੱਟਾ ਅਗਲੇ ਰੂਪ ਦੇ ਵਿੱਚ ਸਾਹਮਣਾ ਸਾਹਮਣੇ ਨਿਕਲ ਕੇ ਆ ਰਿਹਾ। ਜੇ ਆਪਾਂ ਕਹਿ ਦਈਏ ਵੀ ਹੱਥ ਕੰਗਣ ਨੂੰ ਆਰਸੀ ਕੀ ਆ, ਅਤੇ ਜੇ ਆਪਾਂ ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹੁੰਦੇ ਹਾਂ ਤਾਂ ਸਪਸ਼ਟ ਰੂਪ ਦੇ ਵਿੱਚ ਇੱਕ ਗੱਲ ਹੋਰ ਉੱਭਰ ਕੇ ਸਾਹਮਣੇ ਆਉਂਦੀ ਆ ਕਿ ਇਸ ਤਰ੍ਹਾਂ ਜਿਹੜਾ ਹੈਗਾ ਖਨੌਰੀ ਦੇ ਸ਼ੰਭੂ ਬਾਰਡਰ ਤੋਂ ਉੱਠ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਕਿਸਾਨ ਜਥੇਬੰਦੀਆਂ, ਸਾਡੀ ਏਕਤਾ ਦੇ ਲਈ, ਪੰਜਾਬ ਦੀ ਭਾਈਚਾਰਕ ਸਾਂਝ ਦੇ ਲਈ ਅਤੇ ਕਿਸਾਨ ਮਜ਼ਦੂਰ ਜਿਹੜੀ ਏਕਤਾ ਹੈ ਉਹਨੂੰ ਅੱਗੇ ਵਧਣ ਦੇ ਲਈ ਜਾਂ ਉਹਦੇ ਹੱਕਾਂ ਦੀ ਲੜਾਈ ਲੜਨ ਦੇ ਲਈ ਇੱਕ ਬਹੁਤ ਵੱਡਾ ਜਿਹੜਾ ਰਾਹ ਸੀਗਾ, ਉਹ ਸਰਕਾਰ ਨੇ, ਸੈਂਟਰ ਸਰਕਾਰ ਨਾਲ ਰੱਖ ਲਓ ਚਾਹੇ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਬਿਲਕੁਲ ਸਾਫ਼ ਹੋ ਗਿਆ ਕਿ ਹੁਣ ਮੈਨੂੰ ਲੱਗਦਾ ਨਹੀਂ ਕਿ ਇਸ ਸਦਮੇ ਦੇ ਵਿੱਚੋਂ ਸਾਡੀਆਂ ਜਿਹੜੀਆਂ ਜਥੇਬੰਦੀਆਂ ਉੱਭਰ ਕੇ ਬਾਹਰ ਵੀ ਨਿਕਲ ਸਕਣਗੀਆਂ ਕਿ ਨਹੀਂ ਨਿਕਲ ਸਕਣਗੀਆਂ। ਨਹੀਂ ਨਿਕਲਣ ਦਾ ਮਤਲਬ ਇਹੀ ਆ ਕਿ ਜਦੋਂ ਸਾਡਾ ਇਕੱਠ, ਜਦੋਂ ਸਾਡੀ ਏਕਤਾ, ਜਦੋਂ ਸਾਡੀ ਯੂਨਿਟੀ ਜਿਹੜੀ ਇੱਕ ਪਾਵਰ ਹੁੰਦੀ ਆ ਉਹ ਤਾਰਪੀਡੋ ਹੋ ਗਈ, ਤਾਂ ਉਹਨੂੰ ਇਕੱਠਾ ਕਰਨਾ ਬਹੁਤ ਮੁਸ਼ਕਲ ਆ। ਕਿਉਂਕਿ ਪੰਜਾਬੀਆਂ ਦੀ ਬਦਕਿਸਮਤੀ ਰਹੀ ਆ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹਨਾਂ ਨੂੰ ਕੋਈ ਚੰਗਾ ਲੀਡਰ ਜਿਹੜਾ ਉਹ ਨਹੀਂ ਮਿਲਿਆ। ਜੇ ਮਿਲਿਆ ਤਾਂ ਉਹ ਸਮੇਂ ਦੇ ਅਨੁਸਾਰ ਚਾਹੇ ਵਿਕ ਗਿਆ, ਚਾਹੇ ਇਹ ਕਹਿ ਲਓ ਕਿ ਆਪਣੀਆਂ ਉਲਝਣਾਂ ਦੇ ਵਿੱਚ ਉਲਝ ਕੇ ਆਪਣੇ ਰਸਤੇ ਤੋਂ ਭਟਕ ਕੇ ਸਾਈਡ 'ਤੇ ਹੋ ਗਿਆ। ਅਸੀਂ ਫੇਰ ਇਹ ਦੁਹਰਾਉਂਦੇ ਹਾਂ ਕਿ ਅਸੀਂ ਕਿਸੇ 'ਤੇ ਇਲਜ਼ਾਮ ਨਹੀਂ ਲਾਉਂਦੇ, ਪਰ ਇਸ ਵਕਤ ਕਿਸਾਨ ਜਥੇਬੰਦੀਆਂ ਦੀ ਅਗਵਾਈ ਕਰਨ ਵਾਲਾ ਕੋਈ ਵੀ ਦਲੇਰਾਨਾ ਲੀਡਰ, ਕੋਈ ਵੀ ਹਿੱਕ ਥਾਪੜ ਕੇ ਕਹਿਣ ਵਾਲਾ ਫਿਲਹਾਲ ਅਜੇ ਸਾਹਮਣੇ ਨਹੀਂ ਆਇਆ। ਜੇ ਆਊਗਾ ਵੀ ਤਾਂ ਵੱਖੋ ਵੱਖ ਜਥੇਬੰਦੀਆਂ ਦੇ ਵੱਖੋ ਵੱਖਰੇ ਏਜੰਡੇ, ਵੱਖੋ ਵੱਖਰੇ ਵਿਚਾਰਾਂ ਨੇ ਉਹਨੂੰ ਕਿਵੇਂ ਨਾ ਕਿਵੇਂ ਠਿੱਬੀ ਲਾਉਣ ਦੀ ਕੋਸ਼ਿਸ਼ ਕਰਨੀ ਹੈ ਕਿ ਜਿਵੇਂ ਹੁਣ ਲੱਗੀ ਹੈ। ਜੇਕਰ ਇਸ ਸੰਦਰਭ ਦੇ ਵਿੱਚ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਦਾ ਵੀ ਰੋਲ ਜਿਹੜਾ ਕੋਈ ਬਹੁਤਾ ਚੰਗਾ ਨਹੀਂ ਰਿਹਾ, ਕਿਉਂਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਆਪ ਹੀ ਗਾਨੇ ਬੰਨ੍ਹ ਕੇ ਤੋਰਿਆ ਸੀ ਜਾਂ ਇੰਟਰਨਲ ਸ਼ਬਦਾਂ ਵਿੱਚ ਜਿਨ੍ਹਾਂ ਨੂੰ ਅਸੀਂ ਅੱਗੇ ਤੋਰਿਆ ਸੀ, ਉਹਨਾਂ ਨੂੰ ਆਪ ਹੀ ਸਾਨੂੰ ਜਿਹੜੀਆਂ ਮੁੜ ਕੇ ਡਾਂਗਾਂ ਮਾਰ ਕੇ, ਧਮਕੀਆਂ ਦੇ ਕੇ ਉਠਾਉਣਾ ਪੈ ਗਿਆ। ਅਖੀਰ ਦੇ ਵਿੱਚ ਸਾਰਾ ਕੁਛ ਰਲ ਰਲਾ ਕੇ ਸੌ ਹੱਥ ਰੱਸਾ ਸਿਰੇ 'ਤੇ ਗੰਢ। ਜਿੰਨੀ ਦੇਰ ਪੰਜਾਬ ਦੀਆਂ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੁੰਦੀ, ਸਾਡੇ ਲੋਕ ਉਨੀ ਦੇਰ ਆਪਦੇ ਹੱਕਾਂ ਨੂੰ ਲੈ ਨਹੀਂ ਸਕਦੇ, ਕਿਸਾਨ ਅਤੇ ਮਜ਼ਦੂਰ ਜਥੇਬੰਦੀ ਦੀ ਲੜਾਈ ਨੂੰ ਜਿੱਤ ਨਹੀਂ ਸਕਦੇ। ਸਾਡੀ ਵੀਡੀਓ, ਸਾਡੇ ਵਿਚਾਰ ਕਿਵੇਂ ਲੱਗੇ? ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੂਗਾ।